ਸੀ। ਉਸ ਸਮੇਂ ਤੋਂ 1993 ਤੋਂ ਲੈ ਕੇ ਇਹ ਬਿਜਲੀ ਬੋਰਡ ਦਾ ਜਿਹੜਾ ਨਿੱਜੀਕਰਨ ਦੀਆਂ ਨੀਤੀਆਂ ਲੈ ਕੇ ਆਏ ਕਿ ਬਿਜਲੀ ਬੋਰਡ ਨੂੰ ਤੋੜਿਆ ਜਾਵੇ, ਇਹਦੇ 'ਚ ਪ੍ਰਾਈਵੇਟੇਸ਼ਨ ਕੀਤਾ ਜਾਵੇ, ਸਟਾਫ ਦੀ ਭਰਤੀ ਹੈ, ਜਿੰਨੇ ਵੀ ਮੁਲਾਜ਼ਮ ਨੇ ਉਹ ਘਟਾਏ ਜਾਣ, ਜਿਸ ਦੇ ਸਿੱਟੇ ਵਜੋਂ 2010 ਦੇ ਵਿੱਚ ਬਿਜਲੀ ਬੋਰਡ ਨੂੰ ਤੋੜ ਕੇ ਨਿਗਮ ਬਣਾ ਦਿੱਤੇ ਗਏ। ਸਟਾਫ ਹੈ ਜਿਹੜਾ ਸਾਡਾ ਦਿਨ ਪ੍ਰਤੀ ਦਿਨ ਘਟਦਾ ਜਾ ਰਿਹਾ ਹੈ ਔਰ ਕੰਮ ਦਾ ਜਿਹੜਾ ਬੋਝ ਹੈ ਉਹ ਦਿਨ ਪ੍ਰਤੀ ਦਿਨ, ਜਿੱਥੇ ਅੱਜ ਤੋਂ 10 ਸਾਲ ਪਹਿਲਾਂ ਸਾਡੇ ਕੋਲ ਲਗਭਗ ਲੱਖ ਦੇ ਕਰੀਬ ਸਾਡੀ ਮੁਲਾਜ਼ਮਾਂ ਦੀ ਗਿਣਤੀ ਸੀ, ਅੱਜ ਉਹ ਘਟ ਕੇ 38-37 ਹਜ਼ਾਰ ਦੇ ਕਰੀਬ ਰਹਿ ਗਈ ਹੈ ਔਰ ਕੰਮ ਹੈ ਜਿਹੜਾ ਦਾ ਬੋਝ ਹੈ ਉਹ 10 ਗੁਣਾ ਸਾਡੇ ਤੇ ਵੱਧ ਗਿਆ। ਆਊਟਸੋਰਸਿੰਗ ਰਾਹੀਂ ਜਿਹੜੀ ਭਰਤੀ ਹੈ ਉਹ ਕੀਤੀ ਜਾ ਰਹੀ ਹੈ। ਸਾਡੇ ਮੁਲਾਜ਼ਮ ਨੇ ਜਿਹੜੇ ਕੱਚੇ, ਉਹਨਾਂ ਨੂੰ ਪੱਕੇ ਨਹੀਂ ਕੀਤਾ ਜਾ ਰਿਹਾ ਤਾਂ ਕਿ ਉਹਨਾਂ ਦੇ ਤਲਵਾਰ ਲਟਕਦੀ ਰਹੇ। ਉਹ ਪੱਕੇ ਰੁਜ਼ਗਾਰ ਦੀ ਅਸੀਂ ਮੰਗ ਕਰਦੇ ਸੀ, ਪਰ ਉਹ ਮੰਗਾਂ ਤਾਂ ਦੂਰ, ਇਹ ਸਰਕਾਰਾਂ ਉਸ ਤੋਂ ਵੀ ਅੱਗੇ ਜਾ ਕੇ ਇਹ ਬਿਜਲੀ ਬੋਰਡ ਦਾ ਜਿਹੜਾ ਭੋਗ ਪਾਉਣ ਲਈ ਇਹ ਜਾ ਰਹੀਆਂ ਨੇ। ਜੇਕਰ ਅੱਜ ਵੀ ਆਪਾਂ ਕਿਸਾਨ, ਮਜ਼ਦੂਰ, ਮੁਲਾਜ਼ਮ ਜਥੇਬੰਦੀਆਂ ਇਕੱਠੇ ਹੋ ਕੇ ਸੰਘਰਸ਼ ਨਾ ਕੀਤਾ, ਇਹ ਬਿਜਲੀ ਬਿੱਲ 2025 ਦਾ ਆਪਾਂ ਵਿਰੋਧ ਨਾ ਕੀਤਾ, ਇਹਨੂੰ ਰੱਦ ਨਾ ਕਰਵਾਇਆ, ਤਾਂ ਆਉਣ ਵਾਲਾ ਜਿਹੜਾ ਸਮਾਂ ਹੈ, ਇਹ ਬਹੁਤ ਹੀ ਜਿਹੜਾ ਕ੍ਰਿਟੀਕਲ ਹੋਏਗਾ। ਬਿਜਲੀ ਹੈ ਜਿਹੜੀ ਆਮ ਕਿਸਾਨ ਮਜ਼ਦੂਰ ਵਰਗ ਦੀ ਪਹੁੰਚ ਤੋਂ ਬਹੁਤ ਦੂਰ ਹੋ ਜਾਣੀ ਹੈ। ਅੱਜ ਮੈਨੂੰ ਖੁਸ਼ੀ ਵੀ ਹੈ ਕਿ ਤੁਸੀਂ ਸਮੁੱਚੀ